MALERKOTLA ਪੁਲਿਸ ਵੱਲੋਂ ਅ, ਆਪਣੀ ਜਿਹੜੀ ਮਾੜੇ ਅਨਸਰਾਂ ਖਿਲਾਫ ਸਪੈਸ਼ਲ ਮੁਹਿੰਮ ਚਲਾਈ ਜਾ ਰਹੀ ਹੈ, ਆਪਣਾ ਉਹਦੇ 'ਚ ਸਾਨੂੰ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ, ਜਦ based on secret secret information C I A the team ਨੇ ਚਾਰ ਦੋਸ਼ੀਆਂ ਨੂੰ ਫੜਿਆ। ਉਹਨਾਂ ਦਾ ਨਾਮ ਹੈਗਾ ਗਗਨ ਅ, ਗਗਨਦੀਪ ਸਿੰਘ, ਕਮਲ ਕੁਮਾਰ, ਮੁਹੰਮਦ ਅਸਲਮ, ਅ, ਅਜੇ ਸਿੰਘ। ਤੇ ਇਹ ਚਾਰਾਂ ਦੇ ਖਿਲਾਫ ਸਾਨੂੰ ਸੀਕ੍ਰੇਟ ਸੀਕ੍ਰੇਟ ਇਨਫੋਰਮੇਸ਼ਨ ਸੀਗੀ ਕਿ ਇਹ ਚੋਰੀ ਦੇ ਟੂ ਵੀਲਰਾਂ ਦੀ ਅ, ਖਰੀਦ ਫਰੋਖਤ ਕਰਦੇ ਹੈ ਤੇ ਇਹ ਚਾਰਾਂ ਨੂੰ ਆਪਾਂ ਰਾਉਂਡ ਅਪ ਕੀਤਾ ਗਿਆ ਤੇ ਇਹ ਚਾਰਾਂ ਤੋਂ ਸਾਨੂੰ ਬਾਰਾਂ ਚੋਰੀ ਦੇ ਟੂ ਵੀਲਰ ਫਿਲਹਾਲ ਬਰਾਮਦ ਹੋਏ ਤੇ ਬੇਸਡ ਔਨ that ਆਪਾਂ ਇਹ ਕੇਸ ਰਜਿਸਟਰ ਕੀਤਾ ਗਿਆ ਐਂਡ ਫਰਦਰ ਫਰਦਰ ਤਫਤੀਸ਼ ਚੱਲ ਰਹੀ ਹੈ ਤੇ ਇਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਗਿਆ ਤੇ ਆਪਣਾ ਹੁਣ ਇਸ ਕੇਸ 'ਚ ਫਰਦਰ ਹੋਰ ਆਪਾਂ ਨੂੰ ਅ, ਕੁਛ ਨਾ ਕੁਛ ਆਪਾਂ ਨੂੰ ਮਿਲਣ ਦੀ ਸੰਭਾਵਨਾ ਹੈਗੀ ਹੈ।
ਸਰ, ਪੁਲਿਸ ਰਿਮਾਂਡ ਕਿੰਨੇ ਦਿਨਾਂ ਦਾ ਜੀ?
ਜੀ, ਆਪਾਂ ਨੂੰ ਫਿਲਹਾਲ ਚੌਵੀ ਘੰਟੇ ਦਾ ਆਪਾਂ ਨੂੰ ਪੁਲਿਸ ਰਿਮਾਂਡ ਮਿਲਿਆ ਤੇ ਆਪਾਂ ਫਰਦਰ ਆਪਾਂ ਹੋਰ ਅਪਲਾਈ ਕਰਾਂਗੇ ਹਜੇ ਪੁਲਿਸ ਰਿਮਾਂਡ ਇਹਨਾਂ ਦਾ।
ਚੋਰੀ ਕਿੱਥੋਂ ਕਰਦੇ ਸੀ, ਕਿੱਥੇ ਵੇਚਣ ਦਾ ਕੰਮ ਕਰਦੇ ਸੀ, ਅੰਤਰਰਾਜੀ ਗਰੋਹ ਆ, ਕੀ ਹੈ?
ਜੀ, ਇਹ ਇਹ ਆਪਣਾ MALERKOTLA ਤੋਂ ਵੀ ਕਰਦੇ ਸੀ, ਇਹ ਸਰਾਊਂਡਿੰਗ ਡਿਸਟ੍ਰਿਕਟਸ ਤੋਂ ਵੀ ਕਰਦੇ ਸੀ ਤੇ ਸਾਰਾ ਆਪਾਂ ਉਹ ਡਿਊਰਿੰਗ ਤਫਤੀਸ਼ ਕਲੀਅਰ ਹੋਊਗਾ ਜੀ ਇਹਨਾਂ ਦਾ। ਇਹਨਾਂ ਤੇ ਪਹਿਲਾਂ ਵੀ ਚੋਰੀ ਦੇ ਪਰਚੇ ਰਹੇ ਆ ਇਹਨਾਂ ਤੇ।
ਸਰ, ਕਿੱਥੇ ਦੇ ਰਹਿਣ ਵਾਲੇ ਨੇ?
ਜੀ, ਆਪਣਾ ਇਹਨਾਂ ਚੋਂ ਤਿੰਨ ਜਣੇ MALERKOTLA ਆਪਣਾ ਦੇ ਤੇ ਚੌਥਾ ਨਾਭੇ ਦਾ।
ਸਰ, ਕੀ ਰਿਕਵਰ ਕੀਤਾ ਜੀ ਇਹਨਾਂ ਦਾ ਜੀ?
ਸਰ, ਏਜ ਕਿੰਨੀ ਹੈ?
ਇਹ ਇਹ ਪੱਚੀ ਤੋਂ ਤੀਹ ਸਾਲ ਦੀ ਏਜ ਹੈ ਇਹਨਾਂ ਦੀ ਜੀ।
ਰਿਕਵਰ ਸਰ?
ਜੀ।
ਰਿਕਵਰ ਸਰ ਕਿੰਨੇ ਵਾਹਨ ਹੋਏ ਜੀ?
ਰਿਕਵਰੀ ਕੀ ਹੋਈ ਹੈ ਜੀ?
ਜੀ, ਟੋਟਲ ਬਾਰਾਂ ਹੋਏ ਹੈ ਅ, ਫਿਲਹਾਲ ਤੇ ਫਰਦਰ ਆਪਾਂ ਨੂੰ ਹੋਰ ਹੋਣ ਦੀ ਸੰਭਾਵਨਾ ਹੈਗੀ ਇਹਦੇ ਵਿੱਚ।
ਸਰ, ਕੋਈ
ਸਰ, ਟੂ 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 ਪਹੀਆ ਵਾਹਨ ਕਰਦੇ ਸੀ ਜਾਂ ਫਿਰ?
ਹਾਂਜੀ, ਟੂ ਵੀਲਰ ਵੀ ਕਰਦੇ ਸੀ ਜੀ। ਫਿਲਹਾਲ ਇਹੀ ਚੀਜ਼ ਸਾਹਮਣੇ ਆਈ ਹੈ ਜੀ।